ਅੱਜ ਬਾਈ ਜੀ ਆਪਾਂ ਜਿਹੜਾ ਹੈਗਾ ਆਪਣਾ ਖੂਹ ਉਹ ਪਏ ਸੀਗੇ ਤੇ ਸਾਡੇ ਨਾਲ ਅੱਜ ਮਿਸਤਰੀ ਪਤਾ ਸਾਡਾ ਤਾਇਆ ਸਿੰਘਾ। ਇਹ ਪੰਜਵੇਂ ਟਾਇਰ ਤਰ੍ਹਾਂ ਜਿੱਥੇ ਮਰਜ਼ੀ ਲਾ ਦਈਏ, ਉੱਥੇ ਲੱਗ ਜਾਂਦਾ। ਹੋਰ ਤਾਇਆ?
ਠੀਕ ਹੈ ਜੀ।
ਕਰੀ ਉਹਨੇ।
ਹੋਰ।
ਬਹੁਤ ਘੈਂਟ ਮਿਸਤਰੀ ਆ ਯਾਰ ਤੂੰ ਤਾਂ, ਵਧੀਆ ਕਰਤਾ, ਮਿਸਤਰੀ ਨਾਲੋਂ ਵੀ ਜ਼ਿਆਦਾ ਵਧੀਆ ਕਰਤਾ ਕੰਮ।
ਮਿਸਤਰੀ ਤਾਂ ਕਾਹਦੇ ਭਰਾਵਾ, ਉਹਦਾ ਡੰਗ ਲਾਉਣ ਵਾਲਾ ਕੰਮ ਕਰਤਾ ਹੋਇਆ।
ਦੇਖ ਸਕਦੇ ਹੋ ਬਾਈ, ਦੱਸਿਓ ਸਾਨੂੰ ਕਮੈਂਟ ਕਰਕੇ ਵੀ ਸਾਡਾ ਖੂਹ ਹੈ ਜਿਹੜਾ ਗੋਲਾਈ ਸਹੀ ਹੈ, ਕਿਉਂਕਿ ਬੋਰ ਕਰਾਏ ਨੂੰ ਬਹੁਤ ਦਿਨ ਹੋ ਗਏ ਸੀਗੇ ਤੇ ਜਿਹੜਾ ਖੂਹ ਦਾ ਸੈਟਿੰਗ ਖਰਾਬ ਹੋਈ ਪਈ ਸੀਗੀ, ਉਹ ਸਹੀ ਕਰਨ ਵਾਲੀ ਸੀਗੀ ਤੇ ਉਹ ਅੱਜ ਪਰਮਾਤਮਾ ਦੀ ਮਿਹਰ ਨਾਲ ਅੱਜ ਦਿਨ ਆਇਆ। ਤੇ ਆਪਣੇ ਨਾਲ ਬੰਦੇ ਵੀ ਆਪਾਂ ਤੁਹਾਨੂੰ ਮਿਲਾਉਣੇ ਆ ਕਿਹੜੇ ਕਿਹੜੇ ਆ। ਆਪਣੇ ਨਾਲ ਹੈਗਾ ਮਨਿੰਦਰ ਸਿੰਘ ਜਾਖੜ ਸਾਹਿਬ।
ਵਧੀਆ।
ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਆ ਜਾਓ ਬਈ, ਖੂਹ ਬਣਾਤਾ ਹੁਣ ਇਹ ਲਿਆਉਂਦਾ ਕੋਈ ਬਿਸਕੁਟ ਤੇ ਕੋਈ ਭੁਜੀ ਭਾਜੀ ਲੈ ਕੇ ਆਉਂਦਾ।
ਲਿਆਉਂਦੇ ਆ, ਲਿਆਉਂਦੇ ਆ।
ਸਾਰਿਆਂ ਨੂੰ।
ਨਾਲ ਇੱਕ ਸਾਡੇ ਬਾਈ ਜੀ ਆ ਦੇਖ ਸਕਦੇ ਹੋ ਟਰੈਕਟਰ ਸਾਡਾ, ਗੱਡੀ, ਬੱਠਲ, ਬਾਲਟੀਆਂ। ਅੰਦਰ ਵੀ ਖੂਹ ਦੇ ਆਪਾਂ ਚੈਨਲ ਚੂਨਲ ਲਾ ਕੇ ਆਏ, ਮੋਟਰ ਨੂੰ ਸੈਟਿੰਗ ਕਰਤੀ ਵਧੀਆ। ਦੇਖ ਲਓ ਮਿਸਤਰੀ ਦੇ ਕੰਮ ਦੇਖ ਲਓ। ਮਿਸਤਰੀ ਕੋਲੇ ਕਰੰਡੀ ਦਿਖਾਉਣੇ ਆ ਕਿਹੋ ਜਿਹੀ, ਕਿਸੇ ਮਿਸਤਰੀ ਕੋਲੇ ਹੈ ਨਹੀਂ ਉਹੋ ਜਿਹੀ ਕਰੰਡੀ, ਉਹ ਦਿਖਾਉਣੇ ਆ ਆਪਾਂ ਤੁਹਾਨੂੰ। ਮੈਨੂੰ ਤੁਸੀਂ ਜਾਣਦੇ ਹੋ, ਆਪਣਾ ਤੁਹਾਡਾ ਦੋਸਤ Sukhbir singh Jakhar। ਆਪਾਂ ਵੀ ਮੁੜਕੋ ਮੁੜਕੀ ਹੋਏ ਫਿਰਦੇ ਆ ਬਾਈ ਜੀ। ਗਦਾਮ ਗਦੂਮ ਖੁੱਲ੍ਹੇ ਪਏ ਆ ਗਰਮੀ ਨਾਲ, ਕਿ ਨਹੀਂ ਤਾਂ? ਹੁਣ ਆਪਾਂ ਤੁਹਾਨੂੰ ਤਾਏ ਕੋਲੇ ਕਰੰਡੀ ਕਿਹੋ ਜਿਹੀ ਹੈ। ਦੇਖੋ ਕਰੰਡੀ, ਲੋਹੇ ਦੇ ਬਾਹੇ ਵਾਲੀ ਕਰੰਡੀ ਹੈ ਤਾਏ ਕੋਲੇ। ਆਮ ਮਿਸਤਰੀਆਂ ਕੋਲੇ ਹੁੰਦੀ ਹੈ ਲੱਕੜ ਦੇ ਬਾਹੇ ਵਾਲੀ, ਕਿ ਨਹੀਂ ਤਾਏ? ਤੂੰ ਯਾਰ ਲੋਹੇ ਵਾਲੀ ਕਿੱਧਰੋਂ ਲਿਆਇਆ ਯਾਰ ਤਾਏ?
ਲੋਹੇ ਵਾਲੀ ਬਣਾ ਕੇ ਰੱਖੀ ਹੈ।
ਅੱਛਾ।
ਐਂ ਥੋੜ੍ਹਾ ਜਿਹਾ ਮਿਸਤਰੀ ਆਪਾਂ ਮਾੜੇ ਜਿਹੇ ਮਿਸਤਰੀ ਹਾਂ।
ਹੁਣ ਅਸੀਂ ਇਹ ਸੈਟਿੰਗ ਇਸ ਤਰ੍ਹਾਂ ਕਰੀ ਹੈ ਬਈ ਵੀ ਜਦੋਂ ਲਾਈਟ ਜਾ ਵੜੇ ਤੇ ਮੋਟਰ ਨੂੰ ਆਪਾਂ ਟਰੈਕਟਰ ਨਾਲ ਵੀ ਚਲਾ ਸਕਦੇ ਹਾਂ। ਪੁਲੀ ਪਾਲੀ ਫਿੱਟ ਕਰ ਦਿਆਂਗੇ ਉੱਤੇ, ਕਿ ਨਹੀਂ ਤਾਂ? ਵਧੀਆ ਹੋ ਗਿਆ ਹੁਣ ਤਾਂ ਕੰਮ।
ਵਧੀਆ।
ਆ ਪੈਪ ਨੂੰ ਸਪੋਰਟ ਦੇਣ ਵਾਸਤੇ ਵਿੱਚ ਹੀ ਇੱਕ ਐਂਗਲ ਲਾਤੀ ਆਪਾਂ। ਤੇ ਪਾਣੀ ਪੂਣੀ ਪੀ ਕੇ ਆਈਏ ਤਾਂ?
ਹਾਂ, ਚੱਲ ਠੀਕ।
ਆਜੋ ਪੀ ਆਈਏ ਯਾਰ, ਫਿਰ ਕੋਈ ਧੰਦਾ ਕਰਾਂਗੇ ਹੋਰ। ਇਹ ਹੈਗਾ ਆਪਣਾ ਬਾਗ ਵਾਲਾ ਖੇਤ, ਜਿੱਥੇ ਆਪਾਂ ਪਹਿਲਾਂ ਬੋਰ ਕਰਾਇਆ ਸੀਗਾ, ਕਈ ਚਿਰ ਹੋ ਗਿਆ ਸੀ ਇਹ ਕੰਮ ਨੂੰ ਕਰੇ ਨੂੰ। ਤੇ ਆਹ ਖੂਹ ਦੀ ਸੈਟਿੰਗ ਜਿਹੜੀ ਕਰਨ ਵਾਲੀ ਰਹਿ ਗਈ ਸੀਗੀ ਤੇ ਅੱਜ ਆਪਾਂ ਇਹ ਵੀ ਕੰਮ ਨਿਬੇੜਤਾ। ਮਸਾਲਾ ਤਾਂ ਵਾਹਵਾ ਪਿਆ ਹੈ ਨਾ।
ਉਹ ਗੱਟਾ ਨਾ।
ਨਹੀਂ, ਹਜੇ ਨਹੀਂ ਖੁੱਲ੍ਹਿਆ। ਆਹ ਟਰੈਕਟਰ ਤੋਂ ਫੋਨ ਚੱਕ ਲਿਆ ਯਾਰ।
ਓਕੇ ਬਾਈ ਜੀ, ਧੰਨਵਾਦ ਸਾਰਿਆਂ ਦਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਸੇ ਤਰ੍ਹਾਂ ਕੰਮਕਾਰ ਚੱਲਦੇ ਰਹਿਣ। ਤੇ ਹੁਣ ਆਪਾਂ ਪੀਂਦੇ ਹਾਂ ਪਾਣੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਬਨੇਰਾ ਸੈੱਟ ਕਰਾਂਗੇ। ਬਨੇਰਾ ਸੈੱਟ ਕਰਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਜਿਹੜੇ ਉੱਤੇ ਰੱਖਾਂਗੇ ਉਹ ਪਟਾ ਚੱਲਣ ਵਾਲਾ ਸਿਸਟਮ ਹੈ ਜਿਹੜਾ। ਤੇ ਆਪਣਾ ਮੋਟਰਸਾਈਕਲ ਖੜ੍ਹਾ ਹੈ ਤੇ ਆਹ ਹੈਗਾ ਨਲਕਾ। ਕਿਸੇ ਨੇ ਪਾਣੀ ਪੀਣਾ ਤਾਂ ਆ ਜਾਓ ਠੰਡਾ ਬਾਈ ਜੀ। ਓਕੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਹੁਣ ਆਪਣੇ ਮਨਿੰਦਰ ਸਿੰਘ ਫੋਨ ਵੇਖਣ ਲੱਗੇ ਆ ਤੇ ਮੈਂ ਤੇ ਤਾਇਆ ਪਾਣੀ ਪੀਂਦੇ ਆ। ਠੰਡਾ ਕੱਢ ਲਾ ਤਾਇਆ।